ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੋਤਨੂਰ ਸਿੰਘ। ਸਾਡੇ ਚੈਨਲ Sidhu vlogz ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੂੰਗਾ, ਤੁਸੀਂ ਪਿਛਲੀ ਵੀਡੀਓ ਵਿੱਚ ਆਪਣਾ ਬਹੁਤ ਪਿਆਰ ਦਿਖਾਇਆ ਤੇ ਇਦਾਂ ਹੀ ਆਪਣਾ ਪਿਆਰ ਬਰਕਰਾਰ ਰੱਖਿਆ ਜੇ। ਤੇ ਅੱਜ ਅਸੀਂ ਤੁਹਾਨੂੰ ਆਪਣਾ ਆਲਾ ਦੁਆਲਾ ਦਿਖਾਵਾਂਗੇ, ਜਿਹੜੇ ਏਰੀਆ ਦੇ ਵਿੱਚ ਅਸੀਂ ਰਹਿੰਦੇ ਆ, ਤੇ ਇੱਥੋਂ ਦੇ ਸੁਪਰ ਮਾਰਕੀਟਸ, ਇੱਥੋਂ ਦਾ ਵਿਊ ਕਿੱਦਾਂ ਦਾ ਏ ਤੇ ਸਟੇਸ਼ਨਸ ਵਗੈਰਾ, ਉਹ ਸਭ ਕੁਝ ਤੁਹਾਨੂੰ ਦਿਖਾਵਾਂਗੇ। ਤੇ ਚਲੋ ਹੁਣ ਤੁਹਾਨੂੰ ਦਿਖਾਉਣੇ ਆ ਇੱਥੋਂ ਦੇ ਆਲਾ ਦੁਆਲਾ ਤੇ ਸਾਡੇ ਘਰ ਦੇ ਨੇੜੇ ਤੇੜੇ ਜਿਹੜੇ ਘਰ ਨੇ। ਚਲੋ, ਆ ਜਿਹੜੇ ਇਸ ਟਾਈਮ ਤੁਸੀਂ ਘਰ ਦੇਖ ਰਹੇ ਆ, ਇੱਥੇ ਜ਼ਿਆਦਾਤਰ ਘਰ ਤ੍ਰਿਕੋਣ ਸ਼ੇਪ 'ਚ ਹੁੰਦੇ ਆ, ਕਿਉਂਕਿ ਇੱਥੇ ਬਰਫ਼ ਪੈਂਦੀ ਰਹਿੰਦੀ ਆ ਤੇ ਜਿਹੜੇ ਫਲੈਟ ਘਰ ਹੁੰਦੇ ਆ ਉਹਨਾਂ ਦੇ ਛੱਤ ਦੇ ਉੱਤੇ ਬਰਫ਼ ਜੰਮ ਜਾਂਦੀ ਹੈ ਤੇ ਜਿਹਨੂੰ ਕਿ ਬਾਅਦ ਚ ਕੱਢਣਾ ਬਹੁਤ ਔਖਾ ਹੁੰਦਾ। ਤਾਂ ਕਰਕੇ ਇੱਥੇ ਸਾਰੇ ਘਰ ਇਦਾਂ ਦੇ ਹੀ ਆ। ਤੇ ਤੁਸੀਂ ਦੇਖ ਰਹੇ ਹੋਗੇ ਕਿ ਹਰ ਘਰ ਦੇ ਵਿੱਚ ਪਾਰਕ ਹੈ ਤੇ ਇਹ ਇੱਥੋਂ ਦੀ ਸਰਕਾਰ ਨੇ ਜ਼ਰੂਰੀ ਕੀਤਾ ਹੈ ਤਾਂ ਕਿ ਲੋਕ ਆਪਣੇ ਘਰ ਦੇ ਵਿੱਚ ਹਰਿਆਲੀ ਰੱਖ ਸਕਣ ਤੇ ਇਦਾਂ ਦਾ ਚੀਜ਼ਾਂ ਬ- ਬਣਾਈ ਰੱਖਣ। ਤੇ ਦਰਖਤਾਂ ਦੀ ਤਾਂ ਇੱਥੇ ਕੋਈ ਕਮੀ ਨਹੀਂ, ਨੇੜੇ ਤੇੜੇ ਸਾਰੀ ਜਗ੍ਹਾ ਤੇ ਦਰਖਤ ਹੀ ਦਰਖਤ ਨੇ। ਤੇ ਹੁਣ ਅੱਜ ਜਿੱਦਾਂ ਕਿ ਆ ਏ ਇਹ ਸਾਡੇ ਘਰ ਦਾ ਗਾਰਡਨ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਸਾਡੇ ਘਰ ਦਾ ਗਾਰਡਨ ਹੈ ਜਿਹਦੇ ਵਿੱਚ ਅਸੀਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਵੀ ਲਾਈਆਂ ਸੀ, ਪਰ ਉਹ ਹੁਣ ਸੁੱਕ ਚੁੱਕੀਆਂ। ਤੇ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਰਕੀਟ ਵੱਲ। ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ। ਤੇ ਹੁਣ ਆਪਾਂ ਖੜੇ ਹਾਂ ਆਪਣੇ ਘਰ ਦੇ ਮੂਹਰੇ। ਇੱਥੇ ਜਿੱਦਾਂ ਬੇਸਮੈਂਟ ਵਗੈਰਾ 'ਚ ਲੋਕ ਨਹੀਂ ਰਹਿੰਦੇ ਜਾਂ ਇੱਕ ਪੂਰਾ ਫਲੋਰ ਨਹੀਂ ਹੁੰਦਾ, ਇੱਥੇ ਛੋ- ਘਰ ਦੇ ਵਿੱਚ ਛੋਟੇ ਛੋਟੇ ਇੱਕ ਫਲੈਟ ਬਣੇ ਹੁੰਦੇ ਆ ਤੇ ਇਹਨਾਂ 'ਚੋਂ ਇੱਕ ਸਾਡਾ ਫਲੈਟ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਮਾਰਕੀਟ ਵੱਲ। ਇੱਥੋਂ ਥੋੜਾ ਇੱਥੋਂ ਥੋੜਾ ਦੂਰ। ਹੁਣ ਆ ਚੁੱਕੇ ਆਪਾਂ ਮੇਨ ਰੋਡ ਦੇ ਉੱਤੇ, ਇੱਕ one of the main road ਆ ਤੇ ਇੱਥੇ ਹੀ ਇੱਕ ਸੁਪਰ ਮਾਰਕੀਟ ਆ ਜਾਂਦੀ ਆ ਤੇ ਦੂਸਰਾ ਨਾਲ ਹੀ ਇੱਥੇ ਬੱਸ ਅੱਡਾ ਆ ਜਾਂਦਾ। ਸਾਨੂੰ ਸੌ ਮੀਟਰ ਵੀ ਨਹੀਂ ਤੁਰਨਾ ਪਿਆ ਘਰ ਤੋਂ ਤੇ ਸੁਪਰ ਮਾਰਕੀਟ ਤੇ ਬੱਸ ਅੱਡਾ ਆ ਗਿਆ। ਤੇ ਆ ਪਿੱਛੇ ਮੇਰੇ ਬੱਸ ਅੱਡਾ ਹੈ ਤੇ ਉਹ ਜਿਹੜਾ ਰੇਵੇ ਨਾਮ ਦੀ ਜਗ੍ਹਾ ਉਹ ਇੱਕ ਸੁਪਰ ਮਾਰਕੀਟ ਆ ਤੇ ਉਹ ਕਾਫੀ ਵੱਡੀ, ਇੱਥੋਂ ਦੀ ਸਭ ਤੋਂ ਵੱਡੀ ਸੁਪਰ ਮਾਰਕੀਟ ਇਹੀ ਆ। ਤੇ ਸ- ਤੇ ਹੋਰ ਆਹ ਬੱਸ ਅੱਡਾ, ਹੁਣੇ ਹੁਣੇ ਹੀ ਇੱਥੋਂ ਬੱਸ ਲੰਘੀ ਹੈ। ਤੇ ਇੱਧਰ ਆ ਏਰੀਆ ਤੇ ਇੱਥੇ ਸਭ ਤੋਂ ਵੱਧ ਸੁਪਰ ਮਾਰਕੀਟਸ ਇਸ ਏਰੀਏ 'ਚ ਹੀ ਆਉਂਦੇ ਨੇ। ਤੇ ਹੁਣ ਉੱਪਰ ਦੀ ਜਾਈਏ, ਇੱਥੇ ਇੱਕ ਹੁਣ ਆਪਾਂ ਚੱਲੇ ਆ ਪਾਰਕ ਵਾਲੀ ਸਾਈਡ। ਉੱਪਰ ਇੱਕ ਬਹੁਤ ਵੱਡੀ ਪਾਰਕ ਏ ਤੇ ਆਹ ਰਸਤਾ ਉੱਪਰ ਨੂੰ ਜਾਣ ਦਾ ਤੇ ਇੱਧਰਲੇ ਹੱਥ ਸੁਪਰ ਮਾਰਕੀਟ ਆ ਜਾਂਦੀ ਆ ਤੇ ਦੂਸਰੇ ਹੱਥ ਸਵਿਮਿੰਗ ਪੂਲ ਆ, ਜਿੱਥੇ ਲੋਕ ਆਪਣਾ ਆ ਕੇ ਨਹਾ ਵਗੈਰਾ ਸਕਦੇ ਨੇ। ਤੇ ਇੱਥੇ ਇੱਕ ਛੋਟੀ ਜਿਹੀ ਯੋਗਾ ਪਾਰਕ ਵੀ ਹੈਗੀ ਏ ਸਾਹਮਣੇ। ਚਲੋ ਹੁਣ ਆਪਾਂ ਤੁਹਾਨੂੰ ਪਹਿਲਾਂ ਇੱਧਰਲੀ ਛੋਟੀ ਪਾਰਕ ਤੇ ਸਵਿਮਿੰਗ ਪੂਲ ਇੱਧਰ ਏ ਤੇ ਆਹ ਸਵਿਮਿੰਗ ਪੂਲ ਹੈ ਤੇ ਇੱਧਰ ਛੋਟੀ ਜਿਹੀ ਇੱਕ ਪਾਰਕ ਆ, ਯਾਨੀ ਕਿ ਯੋਗਾ ਪਾਰਕ, ਜਿੱਦਾਂ ਕਿ ਸਾਈਕਲਸ ਵਗੈਰਾ ਲੱਗੇ ਹੋਏ ਨੇ ਜਿਨ੍ਹਾਂ ਨੂੰ ਆਪਾਂ ਚਲਾ ਸਕਦੇ ਹਾਂ। ਤੇ ਇੱਧਰ ਸਵਿਮਿੰਗ ਪੂਲ ਆ ਸਾਹਮਣੇ ਤੁਹਾਨੂੰ ਦਿਖ ਹੀ ਰਿਹਾ ਹੋਵੇਗਾ। ਆਹ ਸਵਿਮਿੰਗ ਪੂਲ ਹੈ ਤੇ ਇੱਧਰ ਆ ਜਿਹੜਾ ਇਹ ਛੋਟੀ ਜਿਹੀ ਇੱਕ ਪਾਰਕ ਬਣੀ ਹੋਈ ਹੈ, ਜਿੱਥੇ ਕਿ ਲੋਕ ਆਪਣੇ ਡੌਗਸ ਵਗੈਰਾ ਵੀ ਲੈ ਕੇ ਆਉਂਦੇ ਤੇ ਐਕਸਰਸਾਈਜ਼ ਕਰਨ ਆਉਂਦੇ ਨੇ। ਤੇ ਇੱਥੋਂ ਆਪਾਂ ਹੁਣ ਸਿੱਧਾ ਚੱਲਦੇ ਹਾਂ ਉੱਪਰ। ਚਲੋ ਹੁਣ ਮੈਂ ਵੀ ਕਰ ਲੈਣਾ ਥੋੜੀ ਜਿਹੀ ਐਕਸਰਸਾਈਜ਼। ਇੱਕ ਐਕਸਰਸਾਈਜ਼ ਆ, ਇਹ ਸਾਰੀਆਂ ਢਿੱਡ ਵਾਸਤੇ ਹੀ ਹਨ, ਪਤਲੇ ਹੋਣ ਵਾਸਤੇ, ਤੇ ਸਾਨੂੰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਜਿਹੜਾ ਆਪਣੀ ਸਿਹਤ ਤੰਦਰੁਸਤ ਰਹਿ ਸਕੇ। ਤੇ ਚਲੋ ਹੁਣ ਆਪਾਂ ਉੱਪਰ ਚੱਲਦੇ ਹਾਂ। ਆ ਜਿਹੜੇ ਦਰਖਤ ਤੁਸੀਂ ਦੇਖ ਰਹੇ ਜੇ ਆਪਣੇ ਆਲੇ ਦੁਆਲੇ, ਇਹ ਬਹੁਤ ਹੀ ਪੁਰਾਣੇ ਨੇ, ਜਿੱਦਾਂ ਕਿ ਤੁਹਾਨੂੰ ਪਿਛਲੇ ਵਲੌਗ 'ਚ ਵੀ ਦੱਸਿਆ ਸੀਗੇ। ਇੱਧਰਲੇ ਲੋਕ ਨੇਚਰ ਨੂੰ ਬਹੁਤ ਪਿਆਰ ਕਰਦੇ ਨੇ। ਇਹ ਪਤਾ ਹੀ ਨਹੀਂ ਕਿੰਨੇ ਕੁ ਸਾਲ ਪੁਰਾਣੇ ਨੇ ਤੇ ਬਹੁਤ ਵੱਡੇ ਵੱਡੇ ਸ਼ਾਨਦਾਰ ਦਰਖਤ ਨੇ। ਤੇ ਇੱਥੇ ਹਰ ਜਗ੍ਹਾ ਤੇ ਤੁਹਾਨੂੰ ਐਡੇ ਵੱਡੇ ਪੇੜ ਦਿਖਣ ਨੂੰ ਮਿਲਣਗੇ। ਤੇ ਹੁਣ ਇੱਧਰ ਤੁਸੀਂ ਦੇਖ ਸਕਦੇ ਜੇ ਹਰ ਪਾਸੇ ਹਰਿਆਲੀ ਹੀ ਹਰਿਆਲੀ। ਤੁਸੀਂ ਸਾਹਮਣੇ ਦੇਖ ਸਕਦੇ ਜੇ ਇਹ ਇੱਕ ਬੈਂਕ ਆ ਤੇ ਉੱਪਰ ਇੱਕ ਹੋਟਲ ਆ ਤੇ ਜਿਹੜਾ ਇਹਨਾਂ ਦਾ ਪੁਲਿਸ ਸਟੇਸ਼ਨ ਆ ਉਹ ਵੀ ਉੱਪਰ ਹੀ ਆ। ਤੇ ਹੁਣ ਆਪਾਂ ਚੱਲਦੇ ਆ ਪਾਰਕ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ ਕਿੱਦਾਂ ਛੋਟੇ ਜਿਹੇ ਰਸਤੇ ਬਣਾਏ ਹੋਏ ਆ ਤੇ ਕਿੱਦਾਂ ਨੇਚਰ ਨੂੰ ਇਹ ਦਿਖਾਉਂਦੇ ਨੇ ਆਪਣੇ ਦੇਸ਼ ਦੇ ਵਿੱਚ। ਆ ਜਿਹੜਾ ਮੇਰੇ ਪਿੱਛੇ ਤੁਸੀਂ ਏਰੀਆ ਦੇਖ ਸਕਦੇ ਜੇ, ਇੱਕ ਹੋਟਲ ਆ, ਬਹੁਤ ਹੀ ਪੁਰਾਣਾ ਤੇ ਵੱਡਾ ਹੋਟਲ ਹੈ। ਤੇ ਇਸ ਇਧਰਲੇ ਪਾਸੇ ਆ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਜੇ, ਇਹ ਇੱਕ ਰਾਤ ਹਾਊਸ ਆ, ਜਿਹਨੂੰ ਕਿ ਆਪਾਂ ਪੰਜਾਬੀ ਦੇ ਵਿੱਚ ਸੁਵਿਧਾ ਕੇਂਦਰ ਵੀ ਕਹਿ ਸਕਦੇ ਹਾਂ। ਤੇ ਇੱਥੇ ਆਪਾਂ ਨੂੰ ਹਰ ਤਰੀਕੇ ਦੀ ਸੁਵਿਧਾ ਮਿਲ ਸਕਦੀ ਹੈ ਤੇ ਆਪਾਂ ਨੂੰ ਆਪਣੀ। ਚਲੋ ਆ ਜਿਹੜਾ ਤੁਸੀਂ ਇੱਧਰ ਦੇਖ ਸਕਦੇ ਜੇ, ਇਹ ਇੱਕ ਸਿਨੇਮਾ ਹਾਲ ਹੈ, ਜਿੱਥੇ ਕਿ ਇਹ ਲਾਈਵ ਥੀਏਟਰ ਵੀ ਵਿਖਾਉਂਦੇ ਨੇ ਤੇ ਇਹਨਾਂ ਦੀਆਂ ਖੁਦ ਦੀਆਂ ਮੂਵੀਆਂ ਵੀ ਇੱਥੇ ਲੱਗਦੀਆਂ ਨੇ ਤੇ ਜਿੱਥੇ ਬਹਿ ਕੇ ਆਪਾਂ ਇੰਜੋਏ ਕਰ ਸਕਦੇ ਹਾਂ।
ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਇਹ ਉਹੀ ਥੀਏਟਰ ਆ ਜਿਹਨੂੰ ਕਿ ਇਹ ਖੁਰ ਥੀਏਟਰ ਵੀ ਕਹਿੰਦੇ ਨੇ। ਤੇ ਇੱਥੇ ਲਾਈਵ ਥੀਏਟਰ ਹੁੰਦੇ ਨੇ ਤੇ ਮੂਵੀਜ਼ ਵੀ ਇੱਥੇ ਇਹਨਾਂ ਦੀਆਂ ਚੱਲਦੀਆਂ ਨੇ। ਤੇ ਆ ਇੱਥੇ ਇਹਨਾਂ ਨੇ ਲਿਖੀਆਂ ਵੀ ਹੋਈਆਂ ਨੇ ਕਿ ਡਰਾਮੇ ਕਿਹੜੇ ਕਿਹੜੇ ਆ ਰਹੇ ਨੇ ਤੇ ਕੀ ਕੀ ਔਨ the ਵੇ ਆ ਰਿਹਾ ਇਹਨਾਂ ਦਾ। ਤੇ ਚੱਲਦੇ ਆ ਆਪਾਂ ਪਾਰਕ ਨੂੰ। ਤੇ ਇੱਥੇ ਜ਼ਿਆਦਾਤਰ ਕੰਮ ਚੱਲ ਰਿਹਾ ਇਸ ਟਾਈਮ, ਹਰ ਪਾਸੇ ਤੁਸੀਂ ਦੇਖ ਸਕਦੇ ਜੇ। ਉਹ ਇੱਧਰ ਵੀ ਕ੍ਰੇਨਸ ਖੜੀਆਂ ਹੋਈਆਂ ਤੇ ਉਹ ਸਾਹਮਣੇ ਵੀ ਰੋਡ ਬੰਦ ਕੀਤਾ ਹੋਇਆ, ਉੱਥੇ ਵੀ ਕੰਮ ਚੱਲ ਰਿਹਾ। ਤੇ ਹੁਣ ਆਪਾਂ ਜਾਂਦੇ ਹਾਂ ਉੱਪਰ ਕੁਰ ਪਾਰਕ 'ਚ ਤੇ ਤੁਹਾਨੂੰ ਪਾਰਕ ਦਿਖਾਉਣੇ ਆ ਤੇ ਮਾਰਕੀਟ ਵੀ ਇੱਥੇ ਨਾਲ ਹੀ ਹੈ। ਤੁਸੀਂ ਫੁੱਲ ਦੇਖ ਸਕਦੇ ਨੇ, ਕਿੰਨੇ ਸੋਹਣੇ ਚਿੱਟੇ ਰੰਗ ਦੇ ਗੁਲਾਬ ਤੇ ਲਾਲ ਗੁਲਾਬ ਕਿੰਨੇ ਸੋਹਣੇ ਲੱਗ ਰਹੇ ਨੇ। ਤੇ ਸਾਹਮਣੇ ਇੱਕ ਰੈਸਟੋਰੈਂਟਸ ਨੇ ਤੇ ਆ ਇੱਕ ਪਿਆਰਾ ਜਿਹਾ ਫਾਊਂਟੇਨ ਲੱਗਾ ਹੋਇਆ ਹੈ ਕੱਪ ਪਲੇਟਾਂ ਵਾਲਾ, ਤੇ ਸਾਹਮਣੇ ਦੁਕਾਨਾਂ ਨੇ। ਤੇ ਇੱਧਰ ਇੱਧਰਲੀ ਸਾਈਡ ਆਪਣੀ ਕੁਰ ਪਾਰਕ ਆ ਜਾਂਦੀ ਹੈ ਤੇ ਇੱਧਰ ਮਾਰਕੀਟ ਆ ਜਾਂਦੀ ਹੈ। ਚਲੋ ਹੁਣ ਪਹਿਲਾਂ ਆਪਾਂ ਕੁਰ ਪਾਰਕ ਵੇਖਦੇ ਹਾਂ, ਫਿਰ ਆਪਾਂ ਚੱਲਾਂਗੇ ਮਾਰਕੀਟ ਵੱਲ। ਆ ਇਸ ਨੀ ਜਿਹੜਾ ਤੁਸੀਂ ਦੇਖ ਰਹੇ ਜੇ ਸਾਹਮਣੇ, ਇਹ ਇੱਥੋਂ ਦਾ ਮੈਪ ਪਲਾਨ ਆ। ਇਹ ਪੂਰੇ ਬਾਰਨੈਂਡ ਆਫ ਸ਼ਹਿਰ ਦਾ, ਸ਼ਹਿਰ ਏਰੀਆ ਦਾ ਉਹ ਹੈ ਮੈਪ ਹੈ, ਜਿਹਦੇ ਵਿੱਚ ਇਸ ਟਾਈਮ ਆਪਾਂ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਆ ਕੁਰ ਪਾਰਕ 'ਚ। ਤੇ ਚਲੋ ਹੁਣ ਇੱਧਰਲੇ ਸਾਈਡ ਸੈਲਫ ਸਰਵਿਸ। ਇਹ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਜੇ, ਇਹ ਇੱਥੋਂ ਦਾ ਸਿਨੇਮਾ ਘਰ ਹੈ। ਇੱਥੇ ਮੂਵੀਜ਼ ਵਗੈਰਾ ਲੱਗਦੀਆਂ ਨੇ ਤੇ ਇੱਥੇ ਹਰ ਪਾਸੇ ਹਰਿਆਲੀ ਹੀ ਹਰਿਆਲੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹੁਣ ਆਪਾਂ ਪਾਰਕ ਦੇ ਵਿੱਚ ਆ ਚੁੱਕੇ ਹਾਂ ਤੇ ਚਲੋ ਹੁਣ ਤੁਹਾਨੂੰ ਪਾਰਕ ਦਿਖਾਉਂਦੇ ਆ। ਇੱਥੇ ਫਾਊਂਟੇਨਸ ਦੀ ਕੋਈ ਕਮੀ ਹੀ ਨਹੀਂ ਹੈ। ਸਾਹਮਣੇ ਇੱਕ ਹੋਰ ਫਾਊਂਟੇਨ ਆ ਗਿਆ ਹੈ। ਜਿਹੜੇ ਰਸਤੇ ਤੋਂ ਆਪਾਂ ਆਏ ਆ, ਉੱਥੇ ਵੀ ਛੋਟੇ ਛੋਟੇ ਫਾਊਂਟੇਨ ਲੱਗੇ ਹੁੰਦੇ ਆ, ਪਰ ਪਤਾ ਨਹੀਂ ਕਿਉਂ ਅੱਜ ਉਹ ਚੱਲ ਨਹੀਂ ਰਹੇ ਸੀ।
ਪੌਜ਼ ਕਰ ਲਈ, ਮੈਂ ਇੱਥੇ ਖੜਾ ਹੋ ਕੇ।
ਤੇ ਆ ਜਿਹੜਾ ਤੁਸੀਂ ਪਿੱਛੇ ਬਿਲਡਿੰਗ ਦੇਖ ਰਹੇ ਜੇ, ਇੱਥੇ ਇਹਨਾਂ ਦੇ ਵਿਆਹ ਵਗੈਰਾ ਹੁੰਦੇ ਹਨ, ਪਰ ਇਸ ਵਕਤ ਇਹਦਾ ਕੰਮ ਵਗੈਰਾ ਚੱਲ ਰਿਹਾ ਤੇ ਹੁਣ ਇੱਥੇ ਕੋਈ ਵੀ ਪ੍ਰੋਗਰਾਮ ਨਹੀਂ ਲੱਗ ਰਹੇ ਕਿਉਂਕਿ ਕੰਮ ਚੱਲ ਰਿਹਾ ਹੈ। ਤੇ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਜੇ, ਇੱਕ ਛੋਟਾ ਜਿਹਾ ਫਾਊਂਟੇਨ ਆ ਚੁੱਕਿਆ ਹੈ ਫਿਰ ਤੋਂ, ਤੇ ਇਹਦਾ ਕੈਫੇ ਆ ਜਿਹਦੇ ਵਿੱਚ ਲੋਕ ਇੱਥੇ ਬਹਿ ਕੇ ਖਾਣ ਪੀਣ ਕਰ ਸਕਦੇ ਨੇ।
ਆ ਤੁਸੀਂ ਇਹ ਸਾਹਮਣੇ ਦਰਖਤ ਦੇਖ ਰਹੇ ਜੇ, ਇਹ ਪਤਾ ਨਹੀਂ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਤੇ ਇੱਕ ਕੁਦਰਤ ਦਾ ਬਹੁਤ ਹੀ ਸੋਹਣਾ ਕਰਿਸ਼ਮਾ ਹੈ, ਜਿਹਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਇਹਨੂੰ ਦੇਖ ਸਕਦੇ, ਇਹ ਬਹੁਤ ਹੀ ਛੋਟਾ ਜਿਹਾ ਹੈ ਤੇ ਇਹਦੇ ਅੰਦਰੋਂ ਇਹ ਬਹੁਤ ਹੀ, ਯਾਨੀ ਕਿ ਅੰਦਰ ਇੱਕ ਵੀ ਪੱਤਾ ਨਹੀਂ ਦੇਖਣ ਨੂੰ ਮਿਲਦਾ, ਯਾਨੀ ਕਿ ਟਾਹਣੀਆਂ ਨਹੀਂ ਹੁੰਦੀਆਂ। ਅੰਦਰੋਂ ਪੂਰਾ ਇੱਕ ਖੁੱਲਾ ਏਰੀਆ ਹੈ ਅੰਦਰ, ਜਿਹਦੇ ਅੰਦਰ ਤੁਹਾਨੂੰ ਜਾ ਕੇ ਵੀ ਦਿਖਾ ਦਿੰਦੇ। ਆ ਤੁਸੀਂ ਦੇਖ ਸਕਦੇ ਜੇ, ਅੰਦਰੋਂ ਪੂਰੀ ਤਰ੍ਹਾਂ ਇੱਕ ਖੁੱਲਾ ਏ ਤੇ ਆਹ ਦੇਖੋ ਕੁਦਰਤ ਨੇ ਕਿੰਨਾ ਸੋਹਣੀ ਚੀਜ਼ ਬਣਾਈ ਆ। ਇਹਦੇ ਵਿੱਚ ਕੁਦਰਤੀ ਤੌਰ ਤੇ ਇੱਕ ਤਰ੍ਹਾਂ ਦੀ ਪੌੜੀ ਲੱਗੀ ਹੋਈ ਆ ਤੇ ਬੱਚੇ ਇਹਦੇ ਵਿੱਚੋਂ ਚੜ੍ਹ ਕੇ ਉੱਪਰ ਵੀ ਜਾਂਦੇ ਨੇ, ਏਦਾਂ ਇਹਦੇ ਉੱਪਰ ਜਾਂਦੇ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਜੇ ਬਹਿਣ ਦੀ ਜਗ੍ਹਾ ਬਣੀ ਹੈ, ਹੋਰ ਵੀ ਉੱਪਰ ਜਾ ਸਕਦੇ ਆ ਤੇ ਇਹ ਕਾਫੀ ਮਜ਼ਬੂਤ ਤੇ ਪੇੜ ਆ। ਤੁਸੀਂ ਇੱਥੇ ਦੇਖ ਸਕਦੇ ਜੇ ਹਰ ਪਾਸੇ ਹਰਿਆਲੀ ਏ, ਦੇਖ ਸਕਦੇ ਹੋ ਕਿੰਨੇ ਹੀ ਪੇੜ ਪੌਦੇ ਆਲੇ ਦੁਆਲੇ ਲੱਗੇ ਹੋਏ ਨੇ ਤੇ ਉਸ ਬਹੁਤ ਹੀ ਉੱਚੇ ਉੱਚੇ ਲੰਮੇ ਲੰਮੇ ਪੇੜ ਨੇ, ਪਤਾ ਹੀ ਨਹੀਂ ਕਿੰਨੇ ਕੁ ਸਾਲ ਪੁਰਾਣੇ ਵੀ ਹੋ ਸਕਦੇ ਨੇ ਇਹ। ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਇੱਕ ਪਾਰਕ ਏ ਤੇ ਇਹਦੇ ਵਿੱਚ ਬੱਚੇ ਖੇਡ ਰਹੇ ਨੇ, ਆਪਣਾ ਇੰਜੋਏ ਕਰ ਰਹੇ ਨੇ। ਉਹ ਸਲਾਈਡ, ਸੀਸਾ ਵਗੈਰਾ ਸਭ ਕੁਝ ਲੱਗਾ ਹੋਇਆ ਇਹਦੇ ਵਿੱਚ। ਹੁਣ ਚੱਲੇ ਹੁਣ ਚੱਲੇ ਆਪਾਂ ਮਾਰਕੀਟ ਦੇ ਵਿੱਚ ਤੇ ਉੱਥੇ ਮਾਰਕੀਟ ਤੁਹਾਨੂੰ ਦਿਖਾਵਾਂਗੇ, ਇੱਥੋਂ ਦੀਆਂ ਸ਼ਾਪਸ ਵਗੈਰਾ ਕਿੱਦਾਂ ਦੀਆਂ ਨੇ। ਚਲੋ ਚੱਲਦੇ ਹਾਂ। ਉਹ ਦਿਖਾ ਦੋ, ਨਹੀਂ ਤਾਂ ਬਜ਼ੁਰਗਾਂ ਨੂੰ। ਇੱਥੇ ਸਕੇਟ ਵਗੈਰਾ ਚਲਾ ਸਕਦੇ। ਤੇ ਉਹ ਸਾਹਮਣੇ ਆ ਜਿਹੜਾ ਤੁਸੀਂ ਮੇਰੇ ਪਿੱਛੇ ਇਸ ਟਾਈਮ ਦੇਖ ਰਹੇ ਜੇ, ਇਹ ਇੱਥੋਂ ਦਾ ਇੱਕ ਹੋਟਲ ਹੈ, ਕਾਫੀ ਵੱਡਾ ਹੋਟਲ ਹੈ ਇਹ ਵੀ। ਤੇ ਇਹ ਜਿੱਥੇ ਹੁਣ ਮੈਂ ਇਸ ਟਾਈਮ ਤੇ ਖੜਾ, ਇਹ ਪਲੇਇੰਗ ਏਰੀਆ ਬੱਚਿਆਂ ਵਾਸਤੇ। ਇੱਥੇ ਸਕੇਟਸ ਵਗੈਰਾ, ਸਾਈਕਲਸ ਵਗੈਰਾ ਚਲਾਉਣੇ ਇਹ ਉਹ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਲੋਕ ਸ਼ਾਟ ਪੁੱਟ ਵਰਗੀ ਗੇਮ ਖੇਡ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਗੋਲਿਆਂ ਤੇ ਨਿਸ਼ਾਨੇ ਲਾਉਂਦੇ ਹੁੰਦੇ ਆ। ਤੇ ਇੱਥੇ ਬੱਚੇ ਸਕੇਟਸ ਵਗੈਰਾ ਜਾਂ ਸਾਈਕਲ ਚਲਾਉਣਾ ਸਿੱਖਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਮਾਰਕੀਟ ਵੱਲ, ਤੁਹਾਨੂੰ ਮਾਰਕੀਟ ਦਿਖਾਉਣੇ ਆ। ਤੇ ਇਹ ਆ ਇੱਥੋਂ ਦਾ ਵਿਊ, ਜਿੱਥੇ ਅਸੀਂ ਪਹਾੜੀ ਦੇ ਉੱਪਰ ਆ ਇਸ ਟਾਈਮ।
ਹਾਂ, ਅੱਗੇ ਜਾਵਾਂ। ਆਹ ਪੇੜ ਤੁਸੀਂ ਦੇਖ ਸਕਦੇ ਜੇ ਕਿੰਨਾ ਸੋਹਣਾ ਏ। ਇਹ ਰੋਜ਼ਮੈਰੀ ਦਾ ਪੇੜ ਆ ਤੇ ਬਹੁਤ ਲੰਮੇ ਲੰਮੇ ਹੁੰਦੇ। ਆ ਤੁਸੀਂ ਦੇਖ ਸਕਦੇ ਜੇ ਇੱਕ ਰੈਸਟੋਰੈਂਟ ਆ, ਨਾਲ ਹੀ ਇੱਕ ਕੱਪੜਿਆਂ ਦੀ ਸ਼ਾਪ ਆ। ਤੇ ਇਸ ਹੱਥ ਸਿਨੇਮਾ ਹਾਲ ਤਾਂ ਤੁਸੀਂ ਦੇਖ ਹੀ ਲਿਆ, ਤੇ ਉਹ ਇੱਕ ਸੈਲਫ ਸਰਵਿਸ ਆ ਜਿੱਥੇ ਤੁਸੀਂ ਆਪਣੇ ਸਾਈਕਲ ਵਗੈਰਾ ਖੁਦ ਠੀਕ ਕਰ ਸਕਦੇ ਜੇ। ਚਲੋ ਤੁਹਾਨੂੰ ਉਹ ਨੇੜਿਓਂ ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ ਜੇ, ਆ ਇਹਦੇ ਵਿੱਚ ਚਾਬੀ ਪਾਨੇ ਸਾਰੇ, ਐਲ ਕੀਸ ਵਗੈਰਾ, ਤੇ ਆ ਇੱਕ ਪੰਪ ਲੱਗਾ ਹੋਇਆ ਹੈ। ਸਾਈਕਲ ਦੇ ਵਿੱਚ ਹਵਾ ਭਰ ਸਕਦੇ ਆ। ਪੈਂਚਰ ਵਾਲੀ ਚੀਜ਼ ਇੱਥੇ ਨਹੀਂ, ਉਹ ਤੁਹਾਨੂੰ ਅੱਡ ਤੋਂ ਕਰਵਾਉਣਾ ਪਵੇਗਾ। ਤੇ ਆਹ ਸਾਹਮਣੇ ਹੁਣ ਪੂਰੀ ਮਾਰਕੀਟ ਆ ਗਈ। ਤੁਸੀਂ ਇਸ ਸਮੇਂ ਦੇਖ ਰਹੇ ਜੇ ਇੱਕ ਫਾਰਮੇਸੀ ਆ, ਇੱਥੋਂ ਲੋਕ ਦਵਾਈਆਂ ਵਗੈਰਾ ਲੈਂਦੇ ਨੇ, ਤੇ ਸਾਹਮਣੇ ਇੱਕ ਹੋਟਲ ਆ। ਆ ਹੁਣ ਇੱਕ ਹੋਟਲ ਆ ਤੇ ਆ ਕੱਪੜਿਆਂ ਦੀ ਸ਼ਾਪ ਆ ਚੁੱਕੀ ਹੈ ਸਾਹਮਣੇ, ਐਨ ਕੇ ਡੀ ਤੁਸੀਂ ਦੇਖ ਸਕਦੇ ਜੇ। ਤੇ ਆ ਨਾਲ ਹੀ ਇੱਕ ਯੂ ਐਸ ਏ the shop ਆ, ਇਹਦੇ ਵਿੱਚ ਯੂ ਐਸ ਏ ਦੀ ਸਨੈਕਸ ਵਗੈਰਾ ਮਿਲਦੇ ਨੇ ਜਿਹੜੇ ਕਿ ਇੱਥੇ ਨਾਰਮਲੀ ਨਹੀਂ ਮਿਲਦੇ ਹੁੰਦੇ, ਤੇ ਇਹਨਾਂ ਨੇ ਇੱਕ ਅੱਡ ਤੋਂ ਸ਼ਾਪ ਖੋਲ੍ਹੀ ਹੋਈ ਹੈ। ਇਹ ਸਿੱਧਾ ਇੱਥੋਂ ਆਪਣੀ ਗਲੀ ਨੂੰ ਰਸਤਾ ਜਾਂਦਾ, ਇੱਥੋਂ ਜੇ ਆਪਾਂ ਸਿੱਧਾ ਸਿੱਧਾ ਜਾਈ ਜਾਵਾਂਗੇ ਤੇ ਆਪਣੀ ਗਲੀ ਆ ਜਾਏਗੀ। ਆ ਸਾਹਮਣੇ ਹੁਣ ਹੋਟਲਸ ਵਗੈਰਾ ਜਾਂ ਕੱਪੜਿਆਂ ਦੀਆਂ ਦੁਕਾਨਾਂ ਆ ਗਈਆਂ ਨੇ, ਤੇ ਆ ਇੱਕ ਹੋਰ ਬੈਂਕ ਆ ਗਿਆ ਹੈ ਇੱਧਰਲੇ ਹੱਥ, ਤੁਸੀਂ ਦੇਖ ਸਕਦੇ ਜੇ ਸਪਾਰਕਾਸੇ ਨਾਮ ਦਾ। ਤੇ ਇੱਧਰ ਹੋਟਲ ਹੈਨੋਵਰ, ਰੈਸਟੋਰੈਂਟਸ ਆ ਗਏ। ਹੁਣ ਅੱਗੇ ਰੈਸਟੋਰੈਂਟਸ, ਇੱਕ ਮੋਬਾਈਲ ਦੀ ਸ਼ਾਪ, ਬਸ ਇਹੀ ਕੁਛ ਆ। ਇੱਕ ਹੋਰ ਫਾਊਂਟੇਨ ਆ ਗਿਆ ਹੈ, ਤੁਸੀਂ ਦੇਖ ਸਕਦੇ ਜੇ। ਆ ਜਿਹੜੀ ਤੁਸੀਂ ਦੇਖ ਰਹੇ ਜੇ ਇਹ ਬੱਕਰੀ, ਇਹ ਮਾਤਾ ਦੋ ਸਾਲਾਂ ਦੀ ਲੈ ਕੇ ਖੜੀ ਆ, ਪਰ ਅੱਜ ਤੱਕ ਇਹਦੇ ਤੋਂ ਖਿੱਚੀ ਨਹੀਂ ਗਈ, ਇੱਥੇ ਹੀ ਖੜੀ ਆ। ਸੁਪਰ ਮਾਰਕੀਟ ਵਾਲੇ ਵਿਚਾਰੀ ਦਾ ਦੁੱਧ ਵੀ ਚੋ ਕੇ ਲੈ ਜਾਂਦੇ ਆ, ਇਹ ਕੁਛ ਨਹੀਂ ਕਹਿੰਦੀ ਤੇ ਬਹੁਤ ਤੰਗ ਕਰਦੀ ਆ ਇਹ। ਆ ਇੱਕ ਹੋਰ ਕੱਪੜਿਆਂ ਦੀ ਸ਼ਾਪ ਤੇ ਇੱਕ ਮੋਬਾਈਲਸ ਦੀ ਸ਼ਾਪ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਜੇ ਇਹ ਰੋਸਮੈਨ ਆ, ਇੱਥੇ ਸਾਰਾ ਕਾਸਮੈਟਿਕ ਦਾ ਸਮਾਨ ਮਿਲਦਾ ਏ। ਤੇ ਇੱਕ ਹੋਰ ਕੱਪੜਿਆਂ ਦੀ ਸ਼ਾਪ ਤੇ ਉਸ ਤੋਂ ਬਾਅਦ ਇੱਕ ਹੋਰ ਸੁਪਰ ਇੱਕ ਹੋਰ ਸੁਪਰ ਮਾਰਕੀਟ ਆ ਚੁੱਕੀ ਹੈ ਪੈਨੀ ਨਾਮ ਦੀ, ਜਿਹੜੀ ਕਿ ਥੱਲੇ ਆ, ਤੇ ਇੱਥੇ ਉਹਦੇ ਬੋਰਡ ਲੱਗੇ ਹੋਏ ਨੇ। ਆ ਨਾਲ ਹੀ ਇੱਧਰ ਨੂੰ ਜਾਈਏ ਤਾਂ ਆ ਸਾਹਮਣੇ ਆ ਪੈਨੀ ਸੁਪਰ ਮਾਰਕੀਟ ਆ ਚੁੱਕੀ ਹੈ।
ਤੁਸੀਂ ਸਾਹਮਣੇ ਦੇਖ ਸਕਦੇ ਜੇ, ਇਹ ਜਿੱਥੇ ਅਸੀਂ ਖੜੇ ਆ, ਇਹ ਬਹੁਤ ਹੀ ਉੱਚਾ ਏਰੀਆ ਹੈ ਤੇ ਦੂਰ ਦੂਰ ਨੀਵੀਂ ਏਰੀਆ ਨੇ। ਤੇ ਇਹ ਜਿਹੜੀ ਮਾਰਕੀਟ ਹੈ, ਇਹ ਛੋਟੀ ਜਿਹੀ ਇੱਕ ਪਹਾੜੀ ਦੇ ਉੱਪਰ ਬਣੀ ਹੋਈ ਆ ਤੇ ਤੁਸੀਂ ਵਿਊ ਦੇਖ ਸਕਦੇ ਜੇ। Thanks for watching guys. ਬਸ ਇੰਨਾ ਹੀ ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਜੇਕਰ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤੇ ਉਹਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching.
Subscribe the YouTube channel, Sidhu Vlogs.